ਢੂੰਢਤ ਡੋਲੇ ਅੰਧਗਤ ਅਰ ਚੀਨਤ ਨਾਹੀ ਸੰਤ, ਕਹਿ ਨਾਮੋ ਕਿਉ ਪਾਈਏ ਬਿਨ ਭਗਤੋਂ ਭਗਵੰਤ।
ਢੂੰਢਤ ਡੋਲੇ ਅੰਧਗਤ, ਇਹ ਕੌਣ ਹੈ ਢੂੰਡਦਾ ਫਿਰਦਾ? ਇਹ ਜੋਗੀ ਹੈ, ਇਹ ਆ ਮਾਲਾ ਵਾਲਾ ਸੰਤ ਹੈ, ਜਿਹੜੇ ਉਦਾਸੀ ਨੇ, ਬੈਰਾਗੀ ਨੇ, ਜੋਗੀ ਨੇ, ਇਹ ਢੂੰਡਦੇ ਫਿਰਦੇ ਨੇ ਤੀਰਥਾਂ ਤੇ। ਅੰਧਗਤ, ਅੰਧਗਤ ਗਤੀ ਕਹੀ ਹੈ, ਕਦੇ ਇੱਧਰ ਨੂੰ ਚਲਾ ਗਿਆ, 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 ਕਦੇ ਆਯੁਰਵੈਦਿਕ ਪੜ੍ਹਨ ਲੱਗ ਗਿਆ, ਕਦੇ ਜੋਤਿਸ਼ ਪੜ੍ਹਨ ਲੱਗ ਗਿਆ,
ਕਦੇ ਮੰਤਰ ਪੜ੍ਹਨ ਲੱਗਿਆ।
ਕਦੇ ਜੰਤਰ ਮੰਤਰ ਚ ਬਹਿ ਗਿਆ, ਕਦੇ ਕੁਛ ਲੱਗ ਗਿਆ, ਕਦੇ ਸਾਰਾ ਦਿਨ ਅੰਧਗਤ ਹੈ। ਅੰਧਗਤ ਅੰਨਾ ਹੋਇਆ ਫਿਰਦਾ।
ਹਰ ਚੀਨਤ ਨਾਹੀ ਸੰਤ।
ਹਰ ਚੀਨਤ ਨਾ ਹੀ ਸੰਤ, ਨਾ ਹਰ ਦੀ ਖੋਜ ਕਰੀਏ ਨਾ ਸੰਤ ਦੀ ਖੋਜ ਕਰੀਏ, ਨਾ ਤਾਂ ਸੰਤ ਨੂੰ ਸੰਤ ਲੱਭਦਾ ਹੈ। ਅਸਲੀ ਸੰਤ ਔਰ ਨਕਲੀ ਸੰਤ ਦੀ ਪਛਾਣ ਨਹੀਂ ਕਰਦਾ। ਜਿਹੜਾ ਅਸਲੀ ਨਕਲੀ ਸੰਤ ਦੀ ਪਛਾਣ ਨਹੀਂ ਕਰਦਾ, ਉਹ ਅੰਨਾ ਹੈ, ਉਹ ਅੰਧਗਤ ਹੈ। ਫਿਰੀ ਜਾਵੇ ਸੰਤਾਂ ਕੋਲ, ਨਕਲੀਆਂ ਕੋਲ। ਉਹ ਬੰਦਾ ਜਿਹੜਾ ਇੱਕ ਸੰਤ ਕੋਲ ਚਲਿਆ ਗਿਆ, ਦੂਆ ਉਹਨੇ ਛੱਡਿਆ ਹੀ ਨਹੀਂ, ਉਹ ਛੱਡਿਆ ਹੀ ਨਹੀਂ, ਉੱਥੇ ਹੀ ਰਹਿ ਗਿਆ। ਕਰਨਾ ਜੋ ਹੈ ਉਹ ਕਿਹੜਾ ਖੋਜ ਕਰਦਾ ਸੰਤ ਦੀ ਵੀ ਸੰਤ ਝੂਠਾ ਕਿ ਸੱਚਾ। ਇਹ ਅੰਧਗਤ ਹੈ। ਆਪਣੀ ਜਾਣੇ ਦਾ ਕਹਿਣਾ ਮੈਂ ਧਰਮ ਦੇ ਵਿੱਚ ਗਤੀਸ਼ੀਲ ਹਾਂ, ਧਰਮ ਨੂੰ ਮੰਨਦਾ, ਥੋੜੀ ਬਹੁਤਾ ਚਲੋ ਧਰਮ ਦਾ ਪੜ੍ਹਾਈ ਵੀ ਪੜ੍ਹ ਲੈਂਦਾ, ਥੋੜੀਆਂ ਬਹੁਤੀਆਂ ਗੱਲਾਂ ਵੀ ਜਾਣਦਾ, ਪਰ ਅੰਧਗਤ ਹੈ ਉਹ। ਜਾਣਾ ਕਿੱਥੇ ਨੂੰ ਕੋਈ ਪਤਾ ਨਹੀਂ, ਉਹਨੂੰ ਕੀ ਟਾਰਗੇਟ ਹੈ ਕੋਈ ਪਤਾ ਨਹੀਂ, ਟਾਰਗੇਟ ਵੀ ਕੋਈ ਨਹੀਂ, ਨਾ ਸੰਤ ਦਾ ਟਾਰਗੇਟ ਹੈ ਨਾ ਇਹਦਾ ਟਾਰਗੇਟ ਹੈ, ਨਾ ਸੰਤ ਟਾਰਗੇਟ ਦੱਸਦਾ, ਨਾ ਕੋਈ ਟਾਰਗੇਟ ਬਣਾਉਂਦਾ। ਟਾਰਗੇਟ ਇਹ ਕੋਈ ਹੈ ਨਹੀਂ ਧਰਮ ਦਾ। ਕੋਈ ਤਾਂ ਦੱਸੇ ਕਿਹਦਾ ਟਾਰਗੇਟ ਹੈ ਧਰਮ ਦਾ। ਦੁਨੀਆ 'ਚ ਇੰਨੀਆਂ ਮੱਤਾਂ ਨੇ, ਇੰਨੇ ਧਰਮ ਨੇ, ਕੋਈ ਆਦਮੀ ਦੱਸੇ ਕਿਹਦਾ ਟਾਰਗੇਟ ਹੈ। ਟਾਰਗੇਟ ਹੀ ਨਹੀਂ ਕਿਸੇ ਦਾ ਕੋਈ। ਈਸਾਈਆਂ ਦਾ ਕੋਈ ਟਾਰਗੇਟ ਨਹੀਂ। ਕੁੱਲ ਮਿਲਾ ਕੇ ਈਸਾਈਆਂ ਦਾ ਰਾਜ ਤੇ ਕਬਜ਼ਾ ਰੱਖਣਾ ਕਿਵੇਂ ਰੱਖਣਾ ਇਹ ਹੈ, ਇਹਦੇ ਪਿੱਛੇ ਹੀ ਉਹਨਾਂ ਦਾ ਪੋਪ ਮਦਦ ਕਰਦਾ। ਇਹੀ ਇਸਲਾਮ ਵਾਲਿਆਂ ਦਾ ਟਾਰਗੇਟ ਹੈ, ਇਹੀ ਹਿੰਦੂਆਂ ਦਾ ਟਾਰਗੇਟ ਹੈ, ਇਹੀ ਸਿੱਖਾਂ ਦਾ, ਇਹੀ ਬੋਧੀਆਂ ਦਾ, ਸਾਰਿਆਂ ਦਾ ਟਾਰਗੇਟ ਇਹੀ ਹੈ। ਉਹ ਤਾਂ ਕੋਈ ਟਾਰਗੇਟ ਹੀ ਨਹੀਂ ਹੈ ਕਿਸੇ ਦਾ। ਕੋਈ ਪ੍ਰਚਾਰ ਵੀ ਨਹੀਂ ਕਰਦਾ ਟਾਰਗੇਟ ਦਾ। ਟਾਰਗੇਟ ਕੀ ਹੈ? ਭਗਤਾਂ ਨੇ ਟਾਰਗੇਟ ਦਾ ਪ੍ਰਚਾਰ ਕੀਤਾ, ਉਹ ਟਾਰਗੇਟ ਤੇ ਨਿਸ਼ਾਨੀ ਰਹੀ ਹੈ ਉਹਨਾਂ ਦੀ। ਹਾਂ, ਕਹਾਣੀਆਂ ਪਾਈਆਂ ਹੋਈਆਂ ਨੇ ਵੀ ਟਾਰਗੇਟ ਚਾਹੀਦਾ, ਜਿਵੇਂ ਅਰਜਨ ਦਾ ਟਾਰਗੇਟ ਸੀ ਪੰਛੀ ਵਾਲਾ। ਗੱਲਾਂ ਕਰਦੇ ਨੇ ਟਾਰਗੇਟ ਦੀਆਂ, ਟਾਰਗੇਟ ਹੈ ਨਹੀਂ।
ਗੱਲਾਂ ਜ਼ਰੂਰ ਨਾ ਟਾਰਗੇਟ ਦੀਆਂ ਕਰਦੇ, ਪਿੱਛੇ ਕਹਾਣੀਆਂ ਬਣਾਈਆਂ ਨੇ। ਹਿੰਦੂ ਦੱਸਣਾ ਵੀ ਤੁਹਾਡਾ ਟਾਰਗੇਟ ਕੀ ਹੈ? ਪੰਛੀ ਦਾ ਟਾਰਗੇਟ ਸੀ ਉਹਦੀ ਅੱਖ ਦਾ, ਤੁਹਾਡਾ ਟਾਰਗੇਟ ਕੀ ਹੈ? ਮਹਾਭਾਰਤ ਸੁਣਾਉਣ ਵਾਲੇ ਸੰਤਾਂ ਦਾ ਆਪਣਾ ਟਾਰਗੇਟ ਕੀ ਹੈ? ਕਦੇ ਨਹੀਂ ਦੱਸਿਆ। ਕਹਾਣੀ ਸੁਣਾ ਕੇ, ਕਹਾਣੀ ਕਿਸੇ ਨੇ ਲਿਖਤੀ? ਕਹਾਣੀ ਤਾਂ ਲਿਖੀ ਸੀ ਧਰਮ ਦਾ ਟਾਰਗੇਟ ਬਣਾਓ ਤੁਸੀਂ, ਉਹ ਛੱਡਤਾ, ਕਹਾਣੀ ਲੈ ਲਈ, ਟਾਰਗੇਟ ਨਹੀਂ। ਕਿਉਂ ਕਹਾਣੀ ਲਿਖੀ ਸੀ ਉਹਦਾ ਨਹੀਂ ਕੋਈ ਮਤਲਬ, ਕਹਾਣੀ ਸੁਣਾਤੀ ਤੁਹਾਨੂੰ। ਕੋਈ ਕਿਸੇ ਦਾ ਧਰਮ ਟਾਰਗੇਟ ਹੀ ਨਹੀਂ ਹੈ। ਟਾਰਗੇਟ ਸੀ Gurmat ਦਾ, ਸਿੱਖਾਂ ਨੇ ਉਹ ਟਾਰਗੇਟ ਛੱਡਿਆ ਹੋਇਆ, ਭੁਲਾਤਾ ਸੀ ਕਿਸੇ ਵੇਲੇ, ਗੁਰੂਆਂ ਵੇਲੇ ਸੀ, ਬਾਅਦ ਚ ਵੀ ਰਿਹਾ, ਕੁਛ ਆਦਮੀਆਂ ਦਾ ਹੁਣ ਵੀ ਹੁੰਦਾ ਹੈਗਾ, ਪਰ ਜਿਨ੍ਹਾਂ ਦਾ ਕਬਜ਼ਾ Sikhi ਤੇ ਉਹਨਾਂ ਦਾ ਟਾਰਗੇਟ ਕੋਈ ਨਹੀਂ। ਉਹਨਾਂ ਦਾ ਟਾਰਗੇਟ ਕੀ ਹੈ? ਉਹਨਾਂ ਦਾ ਟਾਰਗੇਟ ਉਹੀ ਹੈ ਜਿਹੜਾ ਦੂਜੀਆਂ ਮੱਤਾਂ ਨੇ, ਜਿਨ੍ਹਾਂ ਮੱਤਾਂ ਦੇ ਉਹ ਖਿਲਾਫ ਨੇ, ਉਹੀ ਟਾਰਗੇਟ ਉਹਨਾਂ ਦਾ। ਜੇ ਖਿਲਾਫ Sikhi ਤੋਂ ਜਿਹੜੀਆਂ ਮੱਤਾਂ ਵਾਲਾ ਹੀ ਟਾਰਗੇਟ ਸਾਡਾ ਹੈ, ਤਾਂ ਇਹਦਾ ਮਤਲਬ ਅਸੀਂ ਖੁਦ ਵੀ Sikhi ਤੋਂ ਖਿਲਾਫ ਹਾਂ। ਕਹਾਂਦੇ ਸਿੱਖਾਂ ਖਿਲਾਫ ਵਾਲਿਆਂ ਨਾਲ ਖੜੇ ਹਾਂ, ਧੜਾ ਖਿਲਾਫ ਵਾਲਿਆਂ ਨਾਲ ਸਾਡਾ। ਜਿਹੜੇ Sikhi ਤੋਂ ਖਿਲਾਫ ਨੇ, ਪ੍ਰੇਮ ਉਹਨਾਂ ਨਾਲ ਹੈ ਸਾਡਾ, ਭਾਈਵਾਲੀ ਉਹਨਾਂ ਨਾਲ ਹੈ, ਕਿਉਂਕਿ ਉਹਨਾਂ ਦਾ ਸਾਡਾ ਟਾਰਗੇਟ ਇੱਕ ਹੈ। ਜੇ ਤਾਂ ਸਾਡਾ ਟਾਰਗੇਟ ਹੁੰਦਾ ਉਹਨਾਂ ਨਾਲ ਵੱਖਰਾ, ਗੁਰੂਆਂ ਵਾਲਾ, ਉਹਨਾਂ ਦਾ ਟਾਰਗੇਟ ਹੋਰ ਹੈ, ਸਾਡਾ ਹੋਰ ਹੈ। ਸਾਡਾ ਵੀ ਮਾਇਆ ਦਾ ਟਾਰਗੇਟ ਹੈ, ਉਹਨਾਂ ਦਾ ਵੀ ਮਾਇਆ ਦਾ ਟਾਰਗੇਟ ਹੈ। ਕੰਪਰੋਮਾਈਜ਼ ਕਰ ਲੈਂਦੇ ਵੀ ਇੰਨੀ ਕਮਾਇਆ, ਇੰਨੀ ਪਾਵਰ ਤੂੰ ਲੈ ਲੈ, ਇੰਨੀ ਮੈਨੂੰ ਲੈ, ਵੰਡ ਲੈਂਦੇ ਰਾਜ ਦੇ ਵਿੱਚ ਵੰਡ ਲੈਂਦੇ, ਕੁਰਸੀਆਂ ਵੰਡ ਲੈਂਦੇ, ਆਹੀ ਟਾਰਗੇਟ ਹੈ, ਹੋਰ ਕੁਛ ਨਹੀਂ। ਹਾਂਜੀ।
ਢੂੰਢਤ ਡੋਲਹਿ ਅੰਧਗਤ ਅਰ ਚੀਨਤ ਨਾਹੀ ਸੰਤ, ਕਹਿ ਨਾਮਾ ਕਿਉ ਪਾਈਏ ਬਿਨ ਭਗਤੋਂ ਭਗਵੰਤ।
ਬਿਨ ਭਗਤ ਉਹ ਭਗਵੰਤ, ਭਗਤੀ ਤੋਂ ਬਿਨਾਂ ਭਗਵੰਤ ਕਿਵੇਂ ਪਾਇਆ ਜਾ ਸਕਦਾ ਹੈ? ਲਿਆ ਕੇ ਗੱਲ ਭਗਤੀ ਤੇ ਫਿਰ ਖੜੀ ਕਰਤੀ। ਭਗਤੀ ਦੇ ਬਿਨਾਂ ਭਗਵੰਤ ਨਹੀਂ ਪਾਇਆ ਜਾ ਸਕਦਾ। ਪਰ ਦੁਨੀਆ ਦੇ ਅੰਨੇ ਲੋਕ, ਅੰਨੀਆਂ ਮੱਤਾਂ ਵਾਲੇ, ਹਿੰਦੂ ਨੂੰ ਤਾਂ ਡਾਇਰੈਕਟ ਇਹਨਾਂ ਕਿਹਾ ਹੋਇਆ ਜਾਂ ਕਬੀਰ ਨੇ ਕਿਹਾ ਹਿੰਦੂ ਨੂੰ। ਇਹ ਹਿੰਦੂ ਸਾਰੇ ਅੰਧਗਤ ਨੇ, ਮੱਤਾਂ ਬਹੁਤ ਨੇ, ਆਪਸ ਵਿੱਚ ਹੀ ਡਿਫਰੈਂਸਸ ਬਹੁਤ ਨੇ ਸੰਤਾਂ ਦੇ, ਆਪਸ ਵਿੱਚ ਹੀ ਮੱਤ ਇੱਕ ਨਹੀਂ ਹੈ। ਹਿੰਦੂ ਮੱਤ ਖਿਚੜੀ ਮੱਤ ਹੈ, ਖੂਬ ਖਾਣਾ ਖਿਚੜੀ ਤਾਂ ਜਾਵੇਂ ਅੰਮ੍ਰਿਤ ਲਾਉਣ। ਇਹ ਖਿਚੜੀ ਬਣੇ ਫਿਰਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਇੱਕ ਮੱਤ ਹੀ ਨਹੀਂ ਹਨ ਇਹ। ਇਹ ਅੰਧਗਤ ਨੇ, ਨਾ ਹਰ ਦਾ ਪਤਾ ਨਾ ਸੰਤ ਦਾ ਪਤਾ ਇਹਨਾਂ ਨੂੰ। ਆਪਾ ਵਿਰੋਧੀ ਨੇ ਸਾਰੇ ਸੰਤ ਨੇ। ਉਹ ਕਹਿੰਦਾ ਮੈਂ ਵੀ ਸੰਤ ਆ, ਉਹ ਕਹਿੰਦਾ ਮੈਂ ਵੀ ਸੰਤ ਹੈ, ਰੂਹਾਂ ਦੇ ਇੱਕ ਦੂਏ ਦੇ ਵਿਰੋਧ ਚ ਖੜੇ।
ਕਹਿ ਨਾਮਾ ਕਿਉ ਪਾਈਐ
ਬਿਨ ਭਗਤੋਂ ਭਗਵੰਤ।
ਭਗਤੀ ਦੇ ਬਿਨਾਂ ਭਗਵੰਤ ਕਿਵੇਂ ਪਾਇਆ ਜਾ ਸਕਦਾ? ਭਗਵੰਤ ਦੀ ਸਾਰੀ ਗੱਲ ਕਰਦੇ ਨੇ, ਭਗਵੰਤ ਦੀ ਪ੍ਰਾਪਤੀ ਦੀ ਸਾਰੇ ਗੱਲ ਕਰਦੇ ਨੇ, ਭਗਤੀ ਕੋਈ ਵੀ ਨਹੀਂ ਕਰਦਾ। ਭਗਤੀ ਦੇ ਬਿਨਾਂ ਭਗਵੰਤ ਕਿਵੇਂ ਪਾਇਆ ਜਾਊਗਾ? ਕਹਿ ਨਾਮਾ ਕਿਉ ਪਾਈਐ ਬਿਨ ਭਗਤਾ, ਬਿਨ ਭਗਤੋ ਭਗਵੰਤ।
ਬਿਨ ਭਗਤੋਂ ਭਗਵੰਤ।
ਹਾਂਜੀ।